ਆ। ਮੇਰਾ ਬੇਟਾ ਆਇਆ, ਕਹਿੰਦਾ ਮੰਮੀ ਫੋਟੋ ਕਰਵਾਈਏ। ਮੈਂ ਬ- ਪਰਸ ਉੱਥੇ ਰੱਖਿਆ ਕਿ ਸਾਰੇ ਬੈਠੇ ਹੋਏ ਆ, ਟੇਬਲ ਦੇ ਬਿਲਕੁਲ ਨਾਲ ਖੜੇ ਹੋ ਕੇ ਫੋਟੋ ਕਰਾਈ ਆ। ਅਸੀਂ ਤੁਹਾਨੂੰ ਵੀਡੀਓ ਵੀ ਦੇ ਦਿੰਨੇ ਆ। ਫੋਟੋ ਕਰਾਉਣ ਨੂੰ ਜਦੋਂ ਗਏ, ਦੋ ਵੇਟਰ ਆਏ, ਉਹਨਾਂ ਨੇ ਗੋਲ ਗੋਲ ਘੁੰਮੇ ਸਾਡੇ ਵਿੱਚ। ਮੇਰੇ ਬੇਟੇ ਨੇ ਉਹਨੂੰ ਗਾਲ ਵੀ ਕੱਢੀ ਕਿ ਅਸੀਂ ਫੋਟੋ ਕਰਾ ਰਹੇ, ਤੂੰ ਸਾਈਡ ਤੇ ਹੋ ਜਾ। ਉਹ ਸਾਈਡ ਤੇ ਨਹੀਂ ਹੋਇਆ ਵੀ ਯਾਨੀ ਕਿ ਇੱਕ ਸਾਈਡ ਤੇ ਲੱਗਿਆ। ਜਦੋਂ ਗਾਲ ਕ- ਖਾਣ ਤੋਂ ਬਾਅਦ ਸਾਈਡ ਤੇ ਹੋਇਆ। ਇੰਨੇ ਚਿਰ 'ਚ ਉਹ ਬੰਦਾ ਆਇਆ ਜਿੱਥੇ ਮੈਂ ਉੱਠੀ ਆ, ਉਸੇ ਕੁਰਸੀ ਤੋਂ ਬੈਠ ਕੇ ਉਹ ਅ, ਆਪਣਾ ਕੋਟ ਉਹਨੇ ਰੱਖਿਆ ਪਰਸ ਦੇ ਉੱਤੇ, ਇਸ ਤਰ੍ਹਾਂ ਕੋਟ ਸਮੇਤ ਪਰਸ ਲੈ ਕੇ ਚਲਾ ਗਿਆ। ਸਾਰੇ ਸ਼ਾਦੀ ਦੇ ਸਗਨ, ਅੰਗ- ਦੁਲਹੇ ਦੀ ਅੰਗੂਠੀ, ਲੜਕੇ ਵਾਲਿਆਂ ਨੇ ਪੰਜੇਬਾਂ ਮੈਨੂੰ ਫੜਾਈਆਂ ਸੀ, ਜਿਹੜੇ ਕਿ ਸਵੇਰੇ ਡੋਲੀ ਟਾਈਮ ਅਸੀਂ ਕੁੜੀ ਨੂੰ ਪਾਣੀਆਂ ਸੀ, ਉਹ ਪੰਜੇਬਾਂ ਸੀਗੀਆਂ ਜੀ। ਨਾਲੇ ਮੇਰਾ ਮੇਰਾ ਫੋਨ ਨਾਲੇ ਮੇਰਾ ਫੋਨ ਸੀ। ਘਰ ਦੀਆਂ ਘਰ ਦੀਆਂ ਚਾਬੀਆਂ, ਅਲਮਾਰੀ ਦੀਆਂ ਚਾਬੀਆਂ। ਲੇਕਿਨ ਹਾਲੇ ਤੱਕ ਇਹੀ ਸਾਨੂੰ ਸੁਣਨ ਨੂੰ ਮਿਲ ਰਿਹਾ ਕਿ ਕਾਰਵਾਈ ਚੱਲ ਰਹੀ ਹੈ, ਬੰਦੇ ਛੋੜੇ ਹੋਏ ਆ ਤੇ ਬੰਦੇ ਇਨਕੁਆਇਰੀ ਕਰ ਰਹੇ ਆ, ਬੰਦੇ ਹੱਥ ਕਿਸੇ ਦੇ ਨਹੀਂ ਆ ਰਹੇ। ਹਾਲੇ ਤੱਕ ਕਿਸੇ ਦਾ ਕੋਈ ਬੰਦਾ ਹੱਥ ਨਹੀਂ ਆਇਆ। ਸਾਨੂੰ ਬਸ ਇੱਕੋ ਗੱਲ ਸੁਣਨ ਨੂੰ ਮਿਲਦੀ।
ਕਿ ਜਦੋਂ ਇਹ ਸਾਰਾ ਮਾਹੌਲ ਹੋਇਆ, ਉੱਥੇ ਮਾਹੌਲ ਹੋਰ ਤਰ੍ਹਾਂ ਦਾ ਹੋ ਗਿਆ, ਸਾਰੇ ਇੱਕ ਦੂਜੇ ਦੇ ਨੂੰ ਰੋਣ ਲੱਗ ਗਏ, ਬੇਹੋਸ਼ ਹੋ ਗਏ ਬੰਦੇ ਉੱਥੇ।
ਸਰ, ਬੇਹੋਸ਼ ਨਹੀਂ ਹੋਏ ਸਰ, ਮੈਂ ਹੀ ਸੀੜੀਆਂ ਚੋਂ ਗਿਰੀ ਸੀ, ਮੈਂ ਦੌੜ ਕੇ ਨਹੀਂ ਖਬਰ ਸਮਝ ਨਹੀਂ ਸੀ ਆ ਰਿਹਾ। ਮੈਨੂੰ ਇਹ ਸੀ ਮੈਂ ਤਾਂ ਮੈਂ ਲੜਕੇ ਵਾਲਿਆਂ ਦੇ ਸਾਹਮਣੇ ਨਹੀਂ ਜਾਣਾ। ਮੈਂ ਦੌੜ ਕੇ ਬਾਹਰ ਆ ਗਈ। ਬਾਹਰ ਆਈ, ਸਾਰੇ ਮੇਰੇ ਕੋਲ ਮੇਰੇ ਪਿੱਛੇ ਦੌੜੇ, ਇਹ ਸਾਰੇ ਬੋਲਣ ਲੱਗੇ, ਮੈਨੂੰ ਹੋਰ ਜ਼ਿਆਦਾ ਘਬਰਾਹਟ ਹੋਈ। ਮੈਂ ਸੀੜੀਆਂ ਦੌੜ ਕੇ ਨੀਚੇ ਉਤਰੀ, ਸੀੜੀਆਂ 'ਚ ਗਿਰੀ ਸੀ ਮੈਂ। ਮੈਂ ਦੱਸ ਨਹੀਂ ਸਕਦੀ ਕਿ ਅਸੀਂ ਕਿੰਨੇ ਪਰੇਸ਼ਾਨ ਹਾਂ। ਪੈਰਾਲਾਈਜ਼ ਦਾ ਅਟੈਕ ਹੈ ਮੇਰੇ ਆਦਮੀ ਨੂੰ, ਇੱਕ ਅੱਖ ਨਹੀਂ ਉਹਨਾਂ ਦੀ ਹੈਗੀ। ਕਿਸ ਤਰ੍ਹਾਂ ਉਹ ਕੰਮ ਕਰ ਰਹੇ ਤੇ ਕਿਸ ਤਰ੍ਹਾਂ ਅਸੀਂ ਆਪਣੇ ਬੱਚੀ ਦਾ ਵਿਆਹ ਕੀਤਾ। ਮੈਨੂੰ ਇਨਸਾਫ ਚਾਹੀਦਾ।
Rozana Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਪਿਛਲੇ ਦਿਨੋਂ ਆਪਣੀ ਧੀ ਦਾ ਵਿਆਹ ਕੀਤਾ ਸੀ ਤੇ ਵਿਆਹ ਦੇ ਵਿੱਚ ਇੱਕ ਬੰਦਾ ਜਿਹੜਾ ਚੋਰ ਹੈ, ਉਹ ਪੈਂਟ ਕੋਟ ਵਾੜ ਕੇ ਪਾ ਕੇ ਜਿਹੜਾ ਕਿ ਅੰਦਰ ਵਿਆਹ ਦੇ ਵਿੱਚ ਵੜ ਜਾਂਦਾ ਤੇ ਇੱਕ ਪਰਸ ਅ, ਚੱਕ ਕੇ ਫਰਾਰ ਹੋ ਜਾਂਦਾ, ਜਿਹਦੇ ਵਿੱਚ ਪੈਸੇ ਸੀਗੇ, ਅੰਗੂਠੀਆਂ ਸੀਗੀਆਂ। ਤੇ ਜਿਨ੍ਹਾਂ ਦਾ ਪਰਸ ਚੋਰੀ ਹੋਇਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਂਟੀ ਜੀ, ਕਦੋਂ ਵਿਆਹ ਕੀਤਾ ਸੀ, ਕਿਹਦਾ ਵਿਆਹ ਸੀ, ਹੋਇਆ ਕੀ ਸੀ?
ਤੇਰਾਂ ਤੇਰਾਂ ਸਤੰਬਰ ਨੂੰ ਰਾਤ ਨੂੰ ਮੇਰੀ ਬੇਟੀ ਦੀ ਸ਼ਾਦੀ ਸੀ। ਟੇਬਲ ਖ- ਪਿਆ, ਗੋਲ ਟੇਬਲ ਜਿਹੜੇ ਹੁੰਦੇ ਆ, ਉਹਦੇ ਤੇ ਮੈਂ ਬੈਠੀ ਆ, ਮੇਰੀ ਆ ਦੀਦੀ ਬੈਠੇ ਆ, ਛੋਟੀ ਸਿਸਟਰ ਸੀਗੀ। ਸਾਰਿਆਂ ਦੇ ਪਰਸ ਉਸ ਟੇਬਲ ਤੇ ਪਏ ਆ, ਅਸੀਂ ਸਾਰੇ ਚੇਅਰ ਤੇ ਬੈਠੇ ਆ। ਮੇਰਾ ਬੇਟਾ ਆਇਆ, ਕਹਿੰਦਾ ਮੰਮੀ ਫੋਟੋ ਕਰਵਾਈਏ। ਮੈਂ ਬ- ਪਰਸ ਉੱਥੇ ਰੱਖਿਆ ਕਿ ਸਾਰੇ ਬੈਠੇ ਹੋਏ ਆ, ਟੇਬਲ ਦੇ ਬਿਲਕੁਲ ਨਾਲ ਖੜੇ ਹੋ ਕੇ ਫੋਟੋ ਕਰਾਈ ਆ। ਅਸੀਂ ਤੁਹਾਨੂੰ ਵੀਡੀਓ ਵੀ ਦੇ ਦਿੰਨੇ ਆ। ਫੋਟੋ ਕਰਾਉਣ ਨੂੰ ਜਦੋਂ ਗਏ, ਦੋ ਵੇਟਰ ਆਏ, ਉਹਨਾਂ ਨੇ ਗੋਲ ਗੋਲ ਘੁੰਮੇ ਸਾਡੇ ਵਿੱਚ। ਮੇਰੇ ਬੇਟੇ ਨੇ ਉਹਨੂੰ ਗਾਲ ਵੀ ਕੱਢੀ ਕਿ ਅਸੀਂ ਫੋਟੋ ਕਰਾ ਰਹੇ, ਤੂੰ ਸਾਈਡ ਤੇ ਹੋ ਜਾ। ਉਹ ਸਾਈਡ ਤੇ ਨਹੀਂ ਹੋਇਆ ਵੀ ਯਾਨੀ ਕਿ ਇੱਕ ਸਾਈਡ ਤੇ ਲੱਗਿਆ। ਜਦੋਂ ਗਾਲ ਕ- ਖਾਣ ਤੋਂ ਬਾਅਦ ਸਾਈਡ ਤੇ ਹੋਇਆ। ਇੰਨੇ ਚਿਰ 'ਚ ਉਹ ਬੰਦਾ ਆਇਆ ਜਿੱਥੇ ਮੈਂ ਉੱਠੀ ਆ, ਉਸੇ ਕੁਰਸੀ ਤੋਂ ਬੈਠ ਕੇ ਉਹ ਅ, ਆਪਣਾ ਕੋਟ ਉਹਨੇ ਰੱਖਿਆ ਪਰਸ ਦੇ ਉੱਤੇ, ਇਸ ਤਰ੍ਹਾਂ ਕੋਟ ਸਮੇਤ ਪਰਸ ਲੈ ਕੇ ਚਲਾ ਗਿਆ।
ਅੱਛਾ, ਤੇ ਪਰਸ ਦੇ ਵਿੱਚ ਹੈ ਕੀ ਕੀ ਸੀਗਾ?
ਸੱਤਰ ਹਜ਼ਾਰ ਨਗਦ, ਸਾਰੇ ਸ਼ਾਦੀ ਦੇ ਸਗਨ, ਅੰਗ- ਦੁਲਹੇ ਦੀ ਅੰਗੂਠੀ, ਲੜਕੇ ਵਾਲਿਆਂ ਨੇ ਪੰਜੇਬਾਂ ਮੈਨੂੰ ਫੜਾਈਆਂ ਸੀ, ਜਿਹੜੇ ਕਿ ਸਵੇਰੇ ਡੋਲੀ ਟਾਈਮ ਅਸੀਂ ਕੁੜੀ ਨੂੰ ਪਾਣੀਆਂ ਸੀ, ਉਹ ਪੰਜੇਬਾਂ ਸੀਗੀਆਂ ਜੀ।
ਨਾਲੇ ਮੇਰਾ ਮੇਰਾ ਫੋਨ, ਨਾਲੇ ਮੇਰਾ ਫੋਨ ਸੀ। ਘਰ ਦੀਆਂ ਘਰ ਦੀਆਂ ਚਾਬੀਆਂ, ਅਲਮਾਰੀ ਦੀਆਂ ਚਾਬੀਆਂ। ਸਵੇਰੇ ਜਦੋਂ ਡੋਲੀ ਜਾਣੀ ਸੀ, ਫਿਰ ਜਦੋਂ ਫੇਰੇ ਹੋ ਰਹੇ ਆ, ਉਸ ਟਾਈਮ ਮੇਰੇ ਦਿਮਾਗ 'ਚ ਆਈ ਕਿ ਮੈਂ ਜਦੋਂ ਡੋਲੀ ਘਰ ਜਾਣੀ, ਸਾਡੇ ਤਾਂ ਚਾਬੀਆਂ ਵੀ ਨਾਲ ਚਲੇ ਗਈਆਂ। ਇੱਥੋਂ ਮੁੰਡੇ ਭੇਜੇ, ਜਾ ਕੇ ਤਾਂ ਸਾਡੇ ਦਰਵਾਜ਼ੇ ਤੋੜ ਕੇ ਆਏ। ਜਾ ਕੇ ਦੇਖੋ, ਦਰਵਾਜ਼ਾ ਹਾਲੇ ਵੀ ਟੁੱਟਾ ਆ। ਲੋਕ ਦੂਜਾ ਸੀ, ਜਿਹੜਾ ਫਿਕਸ ਵਾਲਾ ਲੋਕ ਸੀਗਾ, ਉਹ ਤੋੜ ਕੇ ਅਲਮਾਰੀ ਦੀਆਂ ਸਾਰੀਆਂ ਚਾਬੀਆਂ, ਜਦੋਂ ਅਸੀਂ ਘਰ ਬੰਦੇ ਨੂੰ ਬੁਲਾ ਕੇ ਸਾਰੀਆਂ ਚਾਬੀਆਂ ਖੁਲਵਾਈਆਂ ਤਾਂ ਤਾਂ ਜਾ ਕੇ ਸ਼ਾਮ ਨੂੰ ਕੁੜੀ ਦਾ ਸਮਾਨ ਅਸੀਂ ਉੱਥੇ ਦੇ ਸਕੇ ਹਾਂ, ਜਿਹੜਾ ਸਾਡੇ ਘਰ ਪਿਆ ਸੀ।
ਤੇ ਹੁਣ ਇਸ ਮਾਮਲੇ ਦੇ ਵਿੱਚ ਇਹ ਕਿਹੜੇ ਥਾਣੇ ਤੁਸੀਂ ਸ਼ਿਕਾਇਤ ਕੀਤੀ?
ਸਲੇਮ ਟਾਬਰੀ ਵਾਲੇ ਥਾਣੇ 'ਚ।
ਤੇ ਅੱਜ ਤੱਕ ਕੋਈ ਕਾਰਵਾਈ ਹੋਈ, ਪਰਚਾ ਦਰਜ ਹੋਇਆ?
ਨਹੀਂ ਸਰ, ਪਹਿਲੇ ਦਿਨ ਤੋਂ ਪਰਚਾ ਕਰਵਾਇਆ ਗਿਆ ਵਾ, ਲੇਕਿਨ ਹਾਲੇ ਤੱਕ ਇਹੀ ਸਾਨੂੰ ਸੁਣਨ ਨੂੰ ਮਿਲ ਰਿਹਾ ਕਿ ਕਾਰਵਾਈ ਚੱਲ ਰਹੀ ਹੈ, ਬੰਦੇ ਛੋੜੇ ਹੋਏ ਆ ਤੇ ਬੰਦੇ ਇਨਕੁਆਇਰੀ ਕਰ ਰਹੇ ਆ, ਬੰਦੇ ਹੱਥ ਕਿਸੇ ਦੇ ਨਹੀਂ ਆ ਰਹੇ।
ਅੱਛਾ ਜੀ।
ਹਾਲੇ ਤੱਕ ਕਿਸੇ ਦਾ ਕੋਈ ਬੰਦਾ ਹੱਥ ਨਹੀਂ ਆਇਆ। ਸਾਨੂੰ ਬਸ ਇੱਕੋ ਗੱਲ ਸੁਣਨ ਨੂੰ ਮਿਲਦੀ। ਆਹ ਦੇਖੋ, ਗੌਰਵ ਜੀ ਇੱਧਰ ਆਓ, ਇਹ ਮੇਰਾ ਦਮਾਦ ਹੈ, ਇਹਨੇ ਰਿਪੋਰਟ ਕਰਾਈ ਹੋ ਕਿ ਸਾਡੀ ਪਹਿਲੇ ਦਿਨ ਕੰਡੀਸ਼ਨ ਨਹੀਂ ਸੀ ਕਿਤੇ ਜਾਣ ਦੀ।
ਜੀ।
ਜੋ ਮੇ- ਮੇਰੇ ਹਸਬੰਡ ਪੈਰਾਲਾਈਜ਼ ਦੇ ਮਰੀਜ਼ ਇਹਨਾਂ ਦੀ ਕੱਖ ਨਹੀਂ ਹੈਗੀ। ਅਸੀਂ ਕਿ- ਕਿਸ ਤਰ੍ਹਾਂ ਆਪਣੀ ਬੇਟੀ ਦਾ ਵਿਆਹ ਕੀਤਾ ਹੋਊਗਾ ਤੇ ਇਹ ਬੱਚਾ ਵਿਚਾਰਾ ਉਦੋਂ ਦਾ ਧੱਕੇ ਖਾ ਰਿਹਾ ਵਾ, ਸਾਨੂੰ ਕੋਈ ਸੁਣਵਾਈ ਨਹੀਂ ਮਿਲਦੀ।
ਨਹੀਂ, ਕਿ ਇੰਨਾ ਵੱਡਾ ਨੁਕਸਾਨ ਹੋ ਗਿਆ, ਕੋਈ ਅਹ, ਜਿੱਥੇ ਤੁਸੀਂ ਵਿਆਹ ਕੀਤਾ ਉਹਨਾਂ ਦੀ ਕੋਈ ਸਿਕਿਉਰਿਟੀ ਪਰਪਸ ਨਹੀਂ ਸੀਗਾ?
ਸਰ, ਆਹ ਜਿਹੜੇ ਜਿੱਥੇ ਹੁਣ ਕਮਰਾ ਹੈ ਨਾ, ਇੱਥੇ ਹੀ ਬੰਦੇ ਖੜੇ ਹੁੰਦੇ ਆ। ਜਦੋਂ ਪਹਿਲਾਂ ਤਾਂ ਅੰਦਰ ਜੋ ਕਾਂਡ ਇਹਨਾਂ ਨੇ ਕਰ ਲਿਆ ਕਰ ਲਿਆ, ਬਾਹਰੋਂ ਜਦੋਂ ਬੰਦੇ ਦੌੜੇ ਆ ਨਾ, ਆਹ ਦੇਖੋ ਕਿੰਨੀ ਉੱਚੀ ਸੜਕ ਆ, ਰਾਤ ਸਾਢੇ ਬਾਰਾਂ ਵਜੇ ਕੋਈ ਵੀ ਨਹੀਂ ਸੀ ਰੋਡ ਤੇ। ਜਦੋਂ ਕੈਮਰੇ 'ਚ ਤੁਸੀਂ ਦੇਖੋਗੇ, ਇੱਥੋਂ ਦੌੜ ਕੇ ਬੰਦਾ ਉੱਥੋਂ ਚੜਦਾ ਪਿਆ ਵਾ, ਅਸੀਂ ਕੈਮਰੇ 'ਚ ਦੇਖਿਆ ਸਾਰਾ। ਇਹਨਾਂ ਦੀ ਸਿਕਿਉਰਿਟੀ ਵਾਲਿਆਂ ਨੇ ਇੱਕ ਵਾਰੀ ਨਹੀਂ ਪੁੱਛਿਆ ਕਿ ਤੂੰ ਅੰਦਰੋਂ ਨਿਕਲ ਕੇ ਦੌੜ ਕੇ ਕਿੱਧਰ ਜਾ ਰਿਹਾ। ਆਪਣੀ ਗਲੀ 'ਚ ਵੀ ਰਾਤੀ ਸਾਢੇ ਬਾਰਾਂ ਵਜੇ ਕੋਈ ਦੌੜੇਗਾ ਨਾ, ਆਪਾਂ ਅੰਦਰੋਂ ਨਿਕਲ ਕੇ ਉਹਨੂੰ ਪੁੱਛਾਂਗੇ ਕਿ ਬਈ ਤੂੰ ਇਸ ਟਾਈਮ ਅੱਧੀ ਰਾਤ ਕਿੱਥੇ ਜਾ ਰਿਹਾ। ਲੇਕਿਨ ਇਹਨੇ ਕੁਝ ਨਹੀਂ ਕੀਤਾ, ਇਹਨਾਂ ਨੇ ਕੁਝ ਵੀ ਨਹੀਂ।
ਕਿੱਦਾਂ ਦੇਖਦੇ ਹੋ ਕਿ ਪੈਲਸ ਦੇ ਵਿੱਚ ਬਹੁਤ ਵਿਆਹ ਸ਼ਾਦੀਆਂ ਹੁੰਦੀਆਂ?
ਸਰ, ਇਹ ਰਲੇ ਹੋਏ ਆ, ਰਲੇ ਹੋਏ ਆ, ਚਾਹੇ ਇਹਨਾਂ ਦੇ ਵੇਟਰ ਰਲੇ ਆ, ਚਾਹੇ ਕੋਈ ਰਲਿਆ, ਸਾਨੂੰ ਨਹੀਂ ਪਤਾ। ਲੇਕਿਨ ਇੰਨਾ ਵੱਡਾ ਕਾਂਡ ਕੋਈ ਬਾਹਰੋਂ ਬੰਦਾ ਅੰਦਰ ਆ ਕੇ ਕਰ ਜਾਵੇ, ਔਰ ਤੁਸੀਂ ਦੇਖੋ ਕਿਸ ਤਰ੍ਹਾਂ ਸੇਫਟੀ ਹੈ, ਬਾਹਰੋਂ ਦੇਖਣ ਨੂੰ ਨਹੀਂ ਲੱਗੇਗਾ, ਬੰਦਾ ਕਹਿੰਦਾ ਕਿ ਨਹੀਂ, ਇਹ ਸੇਫ ਜਗ੍ਹਾ ਤੇ ਆ ਗਏ ਆ। ਜੇ ਤਿੰਨ ਲੱਖ ਰੁਪਈਆ ਲਾ ਕੇ ਵੀ ਅਸੀਂ ਸੇਫ ਨਹੀਂ ਹੈਗੇ, ਸੜਕਾਂ ਤੇ ਵਿਆਹ ਕਰ ਲਓ, ਇਹ ਹੋਟਲ ਕਾਹਦੇ ਲਈ ਹੈਗੇ ਆ?
ਤੇ ਜਦੋਂ ਤੁਸੀਂ ਇਹਨਾਂ ਨੂੰ ਦੱਸਿਆ ਕਿ ਤੁਹਾਡੇ ਪੈਲਸ ਚੋਂ ਆਹ ਚੀਜ਼ਾਂ ਚੋਰੀ ਹੋ ਗਈਆਂ, ਤੇ ਇਹਨਾਂ ਨੇ ਕੀ ਕਿਹਾ ਤੁਹਾਨੂੰ?
ਤੁਸੀਂ ਆਪਣੇ ਪਰ ਹਿਸਾਬ ਧਿਆਨ ਰੱਖਣਾ ਸੀਗਾ ਤੇ ਸਾਡੇ ਸਾਡੀ ਕੋਈ ਗਲਤੀ ਨਹੀਂ ਜੀ।
ਅੱਛਾ ਜੀ।
ਇੱਕ ਸਕਿੰਟ ਵਿੱਚ ਉਸੇ ਟਾਈਮ ਕੈਮਰੇ ਔਨ ਕਰਵਾਤੇ, ਸਭ ਕੁਝ ਦੇਖਿਆ ਸੀ, ਲੇਕਿਨ ਇਹਨਾਂ ਨੇ ਕਿਸੇ ਨੇ ਆਪਣੀ ਗਲਤੀ ਨਹੀਂ ਮੰਨੀ ਜੀ। ਅਸੀਂ ਸਵੇਰ ਤੱਕ ਰੋਂਦੇ ਰਹੇ ਹਾਂ, ਬਾਰ-ਬਾਰ ਜਾ ਕੇ ਇਹਨਾਂ ਦੇ ਅੱਗੇ ਰੋਏ ਹਾਂ, ਉਹਨਾਂ ਨੇ ਕੋਈ ਗੱਲ ਕੀ ਸਾਡੀ ਕੋਈ ਗਲਤੀ ਨਹੀਂ ਜੀ। ਸਿਕਿਉਰਿਟੀ ਗਾਰਡ ਜੀ ਉਹ ਕਾਰਾਂ ਸੈੱਟ ਕਰਾ ਰਹੇ ਸੀ, ਮਰ ਜਾਣ ਨੂੰ ਕਾਰਾਂ ਜ਼ਰੂਰੀ ਹੈ ਕਿ ਬੰਦਾ ਜਿਹੜਾ ਦੌੜ ਰਿਹਾ ਉਹਨੂੰ ਪੁੱਛਣਾ ਜ਼ਰੂਰੀ ਕਿ ਤੂੰ ਕਿੱਧਰ ਦੌੜ ਰਿਹਾ?
ਨਹੀਂ, ਜੇ ਦੇਖਿਆ ਜਾਵੇ ਸਾਢੇ ਬਾਰਾਂ ਵਜੇ, ਇੱਕ ਵਜੇ ਇਹ ਕਾਰਾਂ ਹੀ ਜਿਹੜੀਆਂ ਮੇਨ ਬੰਦੇ ਉਹਨਾਂ ਦੀ ਹੀ ਰਹਿ ਜਾਂਦੀਆਂ, ਆਂਦਾ ਹੀ ਨਹੀਂ ਕੋਈ ਇੰਨੇ ਵਜੇ ਤਾਂ ਵੈਸੇ ਵੀ।
ਹਾਂਜੀ ਹਾਂ ਸਰ, ਪੂਰੀ ਰੋਡ ਤੇ ਕੋਈ ਨਹੀਂ ਸੀ, ਤੁਸੀਂ ਕੈਮਰੇ ਦੇਖ ਲਓ, ਅਸੀਂ ਅਸੀਂ ਵੀ ਕੈਮਰੇ ਹੀ ਦੇਖੇ, ਉਸ ਟਾਈਮ ਦੇ ਅੰਦਰ ਹੀ ਸੀ ਅਸੀਂ ਵੀ। ਪੂਰੀ ਰੋਡ ਤੇ ਕੋਈ ਨਹੀਂ, ਸਿਰਫ ਤੇ ਪੰਜ ਸੱਤ ਗੱਡੀਆਂ ਲੱਗੀਆਂ ਸੀ ਜਿਹੜੇ ਫੈਮਿਲੀ ਮੈਂਬਰ ਸੀ ਜਾਂ ਜਿਨ੍ਹਾਂ ਨੇ ਵਾਪਸ ਜਾਣਾ ਸੀ, ਤੇ ਇਹਨਾਂ ਦੇ ਬੰਦੇ ਇੱਥੇ ਕਾਰਾਂ ਵਾਲਿਆਂ ਦੇ ਕੋਲ ਖੜੇ ਹੋਏ ਆ। ਜੇ ਤੁਸੀਂ ਖੜੇ ਵੀ ਹੋਏ ਹੋ, ਲੇਕਿਨ ਆਪਣਾ ਅੰਦਰੋਂ ਬੰਦਾ ਦੌੜ ਕੇ ਬਾਹਰ ਜਾ ਰਿਹਾ, ਆਪਣੀ ਨਜ਼ਰ ਨਹੀਂ ਪੈਂਦੀ ਉਹਦੇ ਤੇ? ਆਪਣੀ ਸਿਕਿਉਰਿਟੀ ਕਾਹਦੀ ਹੈ?
ਵੈਸੇ ਹੀ ਜਦੋਂ ਵੈਸੇ ਹੀ ਜਦੋਂ ਕੋਈ ਏਦਾਂ ਜਾਂਦਾ, ਅਣਜਾਣ ਬੰਦਾ ਹੀ ਪੁੱਛ ਲੈਂਦਾ ਉਹ ਕੀ ਹੋਇਆ, ਕਿਉਂ ਭੱਜਦਾ ਪਿਆ।
ਹਾਂ ਹਾਂ ਬਿਲਕੁਲ, ਉਹੀ ਤਾਂ ਕਹਿ ਰਹੀ ਵੀ ਗਲੀ 'ਚੋਂ ਵੀ ਕੋਈ ਦੌੜੇ ਤੇ ਬੰਦਾ ਬਾਹਰ ਨਿਕਲ ਕੇ ਪੁੱਛੇਦਾ ਕਿ ਭਾਈ ਕੀ ਗੱਲ ਹੋ ਗਈ, ਤੂੰ ਕਿਉਂ ਦੌੜਿਆ? ਤੇ ਇਹ ਇਹਨਾਂ ਦੀ ਤਾਂ ਡਿਊਟੀ ਸੀ ਪੁੱਛਣ ਦੀ, ਕਿਉਂ ਨਹੀਂ ਪੁੱਛਿਆ ਇਹਨਾਂ ਨੇ?
ਤੇ ਲੱਗਦਾ ਕਿ ਹੁਣ ਤੁ- ਇੰਨੇ ਦਿਨ ਹੋ ਗਏ ਆ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਲੱਗਦਾ ਬੰਦੇ ਫੜੇ ਜਾਊਗੇ?
ਸਰ ਨਹੀਂ, ਇੱਕ ਪਰਸੈਂਟ ਵੀ ਉਮੀਦ ਨਹੀਂ ਹੈਗੀ ਕਿ ਬੰਦੇ ਫੜੇ ਜਾਣਗੇ, ਆਪਾਂ ਨੂੰ ਕੋਈ ਉਮੀਦ ਨਹੀਂ ਹੈਗੀ।
ਕਿਉਂਕਿ ਜਾਂ ਤਾਂ ਕੋਈ ਵਿਸ਼ਵਾਸ ਦਿਲਾ ਰਿਹਾ ਹੋਵੇ ਕਿ ਭਾਈ ਅਸੀਂ ਫੜ ਲਾਂਗੇ, ਅਸੀਂ ਬੰਦੇ ਛੱਡੇ ਆ, ਉਹ ਬੰਦੇ ਹਾਲੇ ਹੱਥ ਨਹੀਂ ਆ ਰਹੇ। ਕਿਉਂ ਨਹੀਂ ਹੱਥ ਆ ਰਹੇ? ਉਹ ਉਹ ਕੋਈ ਨਾਰਮਲ ਚੋਰ ਨਹੀਂ ਸੀ, ਪ੍ਰੋਫੈਸ਼ਨਲ ਚੋਰ ਸੀ। ਛੱਤੀ ਵਾਰੀ ਇਹਨਾਂ ਦੇ ਹੱਥ ਚੜਿਆ ਹੋਣਾ ਪਹਿਲਾਂ ਵੀ। ਉਹ ਕਿਉਂ ਨਹੀਂ? ਫੋਟੋਆਂ ਤੱਕ ਦੇਤੀਆਂ ਇਹਨਾਂ ਨੂੰ। ਗੌਰਵ, ਆਪਣੇ ਕੋਲ ਹੈਗੀਆਂ ਨਾ ਫੋਟੋਆਂ?
ਪਰ ਇਹ ਇਹ ਤਾਂ ਨਹੀਂ ਹੈ ਕਿ ਕਿ ਇਹ ਐਸੇ ਬੰਦੇ ਸੀ ਜਿਹੜੇ ਵਿਆਹ ਨੂੰ ਹੀ ਟਾਰਗੇਟ ਕਰਦੇ ਹੋਣ?
ਹੋ ਸਕਦਾ
ਮੇਬੀ ਉਦਾਂ ਦੇ ਸੀ ਬਿਲਕੁਲ ਐਨ ਵਾਈਟ ਕੋਟ ਪੈਂਟ ਪਾ ਕੇ ਆਏ ਹੋਏ ਸੀਗੇ।
ਸਰ। ਜਦ ਤੱਕ ਅੰਦਰੋਂ ਕੋਈ ਸਰ ਜਦ ਤੱਕ ਅੰਦਰੋਂ ਕੋਈ ਸਾਥ ਨਾ ਦੇਵੇ, ਬਾਹਰੋਂ ਕੋਈ ਜਿੰਨਾ ਮਰਜ਼ੀ ਕ੍ਰਿਮੀਨਲ ਹੋਵੇ, ਅੰਦਰ ਜਾ ਕੇ ਦੋ ਢਾਈ ਸੌ ਬੰਦੇ ਚ ਕਾਂਡ ਨਹੀਂ ਕਰ ਸਕਦਾ।
ਨਹੀਂ, ਮੈਂ ਜਦੋਂ ਸੀਸੀਟੀਵੀ ਦੇਖੀ, ਮੈਂ ਦੇਖਿਆ ਉਹ ਪੌੜੀਆਂ 'ਚ ਜਦੋਂ ਬੰਦਾ ਚੜਿਆ, ਦੋ ਤਿੰਨ ਤੁਹਾਡੇ ਮਹਿਮਾਨ ਸੀਗਾ, ਉਹਨਾਂ ਦੇ ਨਾਲ ਉਹਨੇ ਫੇਸ ਟੂ ਫੇਸ ਮਿਲਿਆ ਨਹੀਂ, ਆਪਣਾ ਮੂੰਹ ਥੱਲੇ ਕਰ ਲਿਆ।
ਹਾਂਜੀ, ਹਾਂ, ਸਿਰਫ ਹਾਂ ਮੂੰਹ ਥੱਲੇ ਕਰਕੇ ਨਿਕਲਦਾ ਪਿਆ। ਗ- ਸਾਡੇ ਬੱਚੇ ਹੀ ਸੀਗੇ, ਆਪਣੇ ਹੀ ਸੀਗੇ ਬੱਚੇ ਜਿਹੜੇ, ਉਹਨਾਂ ਦੇ ਨਾਲ ਚੜਿਆ ਉੱਪਰ ਉਹ। ਫਿਰ ਮੇਰੇ ਕੋਲ ਬੈਠੇ ਰਹੇ, ਮੈਨੂੰ ਪਤਾ ਹੀ ਨਹੀਂ। ਆ ਸਾਰੀ ਆ ਬੱਚੀ ਸਾਡੀ ਸੀ, ਆ ਸਾਰੇ ਕੋਲ ਸੀਗੇ।
ਸਾਡੇ ਪਿੱਛੇ ਬੈਠਾ ਰਿਹਾ, ਬੈਠਾ ਦੇਖੋ ਦਿਸਦਾ ਫੋਟੋਆਂ 'ਚ।
ਤੁਹਾਡੇ ਪਿੱਛੇ ਬੈਠਾ ਰਿਹਾ?
ਹਾਂਜੀ, ਚੇਅਰ ਤੇ ਬੈਠੇ ਰਹੇ, ਸਾਨੂੰ ਪਤਾ ਹੀ ਨਹੀਂ।
ਥੋੜਾ ਜਿਹਾ ਪਰੇ ਪਿੱਛੇ ਬੈਠਾ ਰਿਹਾ, ਪੈਂਟ ਕੋਟ ਪਾ ਕੇ,
ਹੁਣ ਆਪਾਂ ਤੇ ਸੋਚਾਂਗੇ ਲੜਕੇ ਵੱਲੋਂ ਆ
ਹਾਂ, ਬੰਦਾ
ਵਾਈਟ ਰੰਗ ਦੀ ਉਹਨੇ
ਤੇ ਲੜਕੇ
ਇਹੀ ਸੋਚ ਲੈਂਦਾ ਜਾਂ ਕੁੜੀ ਵਾਲੇ ਸੋਚ ਲੈਂਦੇ ਮੁੰਡੇ ਵੱਲੋਂ ਆ,
ਸ਼ਰਟ ਪਾਈ ਆ।
ਮੁੰਡੇ ਵੱਲੋਂ, ਹਾਂ ਮੁੰਡੇ ਤੇ ਇਹੀ
ਮੁੰਡੇ ਵਾਲੇ ਸੋਚ ਲੈਂਦੇ ਕੁੜੀ ਵੱਲੋਂ ਆ।
ਹਾਂ,
ਇਹੀ ਚਾਂਸ ਹੋਇਆ ਸਰ, ਇਹੀ ਚਾਂਸ ਹੋਇਆ।
ਉਹਦੇ ਵਿੱਚ ਸਾਫ਼ ਦਿਸਦਾ ਜਦੋਂ ਇਹ ਫੋਟੋ ਖਿਚਾਉਣ ਲੱਗਿਆ, ਉੱਥੋਂ ਪਿੱਛੋਂ ਉੱਠ ਕੇ ਅੱਗੇ ਦੀ ਆਣ ਕੇ ਜਿੱਥੇ ਇਹ ਬੈਠੇ ਸੀ ਉੱਥੇ ਉਹ ਬੈਠਾ ਹੈ।
ਅੱਛਾ ਜੀ।
ਬੈਠ ਕੇ ਇੱਥੇ ਪਰਸ ਦੇ ਉੱਤੇ ਉਹਨੇ ਇੰਜ ਪਹਿਲੇ ਆਪਣੇ ਪੱਟਾਂ ਉੱਤੇ ਰੱਖਿਆ ਕੋਟ, ਫਿਰ ਚੁੱਕ ਕੇ ਉਹਨੇ ਉਹ ਚੀਜ਼ ਤੇ ਰੱਖ ਕੇ ਨਾਲੇ ਉੱਠ ਕੇ ਤੁਰ ਪਿਆ।
ਮਤਲਬ ਉਹਨੇ ਟਾਰਗੇਟ ਰੱਖਿਆ ਸੀਗਾ ਕਿ ਜਿਹੜੀ ਅ, ਦੁਲਹਨ ਹੈਗੀ ਆ ਉਹਦੀ ਮਾਂ ਦਾ ਪਰਸ ਕਿਹੜਾ।
ਹਾਂ,
ਹਾਂ, ਕਿਉਂਕਿ ਸ਼ਗਨ ਸਭ ਲੋਕ ਦੇ ਰਹੇ ਸੀ, ਲਿਫਾਫੇ ਆਪਾਂ ਜਿੱਪ ਖੋਲ ਰਹੇ, ਪਾ ਰਹੇ ਪਾ ਰਹੇ, ਬੰਦੇ ਤਾਂ ਹਾਈਲਾਈਟ ਹੋ ਹੀ ਜਾਂਦਾ ਕਿ ਹਾਂ ਇਹੀ ਇਹਦੀ ਲੜਕੀ ਦੀ ਮਾਂ ਵਾ, ਵੀ ਇਹਦੇ ਕੋਲ ਸਾਰੇ ਸ਼ਗਨ ਹੋ ਰਹੇ ਆ।
ਪਰਸ ਕਿਹੜਾ ਹੈ?
ਮਤਲਬ ਉਹ ਜੇ ਦੇਖਿਆ ਜਾਵੇ ਕਾਫੀ ਦੇਰ ਪਹਿਲੇ ਹੀ ਫਿਰ ਅੰਦਰ ਐਂਟਰ ਹੋ ਗਿਆ ਸੀ।
ਸ- ਹੋ ਚੁੱਕਿਆ ਸੀਗਾ ਜੀ, ਹੋ ਚੁੱਕਿਆ ਸੀ।
ਤੇ ਅ, ਦੇਖਿਆ ਕਿੰਨਾ ਕੁ ਟਾਈਮ ਅੰਦਰ ਰਿਹਾ, ਘੰਟਾ ਡੇਢ ਘੰਟਾ?
ਇਦਾਂ ਨਹੀਂ, ਇਦਾਂ ਨਹੀਂ ਦਿਮਾਗ 'ਚ ਹੈਗਾ ਸਰ ਮੈਨੂੰ ਤੇ। ਜਦੋਂ ਉਹਦੀ ਫੋਟੋ ਦੇਖੀ ਉਦੋਂ ਪਤਾ ਚੱਲਿਆ ਵੀ ਸਾਡੇ ਕੋਲ ਹੀ ਬੈਠਾ ਰਿਹਾ ਵਾ।
ਅਸੀਂ ਤਾਂ ਸੀਸੀਟੀਵੀ ਕੈਮਰੇ
ਅੱਛਾ,
ਕੁਝ ਨਹੀਂ ਪਤਾ ਸਾਨੂੰ
ਵੇਖੇ ਅਸੀਂ, ਸਾਨੂੰ ਤਾਂ
ਕੁਝ ਨਹੀਂ ਪਤਾ ਲੱਗਿਆ।
ਨਾ, ਪਹਿਲਾਂ ਕੁਝ ਨਹੀਂ ਪਤਾ।
ਮਤਲਬ ਤੁਹਾਨੂੰ ਅ, ਬਾਅਦ ਚੋਂ ਪਤਾ ਲੱਗਿਆ ਜਦੋਂ ਤੁਸੀਂ ਆਪਣਾ ਪਰਸ ਲੱਭਣ ਦੀ ਕੋਸ਼ਿਸ਼ ਕੀਤੀ ਕਿ ਪਰਸ ਗਿਆ ਕਿੱਥੇ?
ਜੇ ਸਰ ਦੇਖੋ ਟਾਈਮ ਕਿੰਨਾ ਲੱਗਿਆ, ਇੱਕ ਫੋਟੋ ਕਰਾਈ, ਫੋਟੋ ਕਰਾ ਕੇ ਮੈਂ ਪਲਟੀ, ਉਸੇ ਟੇਬਲ ਦੇ ਨਾਲ ਹੀ ਖੜੀ ਹੋਈ ਆ ਮੈਂ। ਜਦੋਂ ਪਲਟੀ ਮੇਰਾ ਪਰਸ ਨਹੀਂ, ਪਰ ਮੈਨੂੰ ਚੋਰੀ ਦਾ ਮੇਰੇ ਦਿਮਾਗ 'ਚ ਵੀ ਨਹੀਂ ਕਿ ਚੋਰੀ ਹੋ ਗਿਆ। ਮੈਂ ਦੀਦੀ ਉਹਨਾਂ ਨੂੰ ਪੁੱਛਿਆ, ਦੀਦੀ ਮੇਰਾ ਪਰਸ ਤੁਸੀਂ ਫੜ ਲਿਆ? ਕਹਿੰਦਾ ਤੂੰ ਇੱਥੇ ਰੱਖਿਆ ਸੀ। ਜਦੋਂ ਉਹਨਾਂ ਨੇ ਕਿਹਾ ਤੂੰ ਇੱਥੇ ਰੱਖਿਆ ਸੀ, ਮੈਂ ਕਿਹਾ ਗਿਆ ਪਰਸ। ਫਿਰ ਮੇਰੇ ਨਾਲ ਦੋ ਵੇਟਰ ਇੱਧਰ ਖੜੇ ਸੀ, ਦੋ ਵੇਟਰ ਟਰਾਲੀ ਲੈ ਕੇ ਖੜੇ ਸੀ, ਜਿਹੜਾ ਉਹ ਖਾਣਾ ਸਰਵ ਨਹੀਂ ਕਰਦੇ ਜਿਹੜੇ। ਮੈਂ ਉਹਨਾਂ ਦੀ ਟਰਾਲੀ ਦੇ ਟਰਾਲੀ ਦੇ ਵਿੱਚ ਮੂੰਹ ਕਰਕੇ ਦੇਖਦੀ ਪਈ ਆ ਕਿ ਸ਼ਾਇਦ ਇਹਨਾਂ ਨੇ ਇੱਥੋਂ ਫੜ ਕੇ ਉਧਰ ਨਾ ਸੁੱਟ ਲਿਆ ਹੋਵੇ, ਵੀ ਕੋਈ ਬਾਹਰੋਂ ਤੇ ਆਇਆ ਹੀ ਨਹੀਂ।
ਜਿੱਥੇ ਸਾਡਾ ਟੇਬਲ ਸੀ ਨਾਲੇ ਤੇ ਬਹਿ ਰਿਹਾ ਸੀ, ਚੀਜ਼ਾਂ ਸਭ ਸਾਰੇ।
ਉਹਦੇ ਬਾਅਦ ਚੋਂ ਜਦੋਂ ਕੈਮਰੇ ਦੇਖੇ ਫਿਰ ਪਤਾ ਚੱਲਿਆ ਕਿ ਬਾਹਰਲਾ ਹੀ ਬੰਦਾ ਸੀ, ਬਾਹਰ ਹੀ ਦੌੜ ਗਿਆ ਉਹ।
ਗੌਰਵ ਜੀ, ਕਿੱਦਾਂ ਦੇਖਦੇ ਹੋ ਵਿਆਹ ਦਾ ਇੱਕ ਮਾਹੌਲ ਹਨਾ, ਖੁਸ਼ੀਆਂ ਦਾ ਮਾਹੌਲ, ਜਦੋਂ ਇਦਾਂ ਦੀ ਚੀਜ਼ ਹੋਵੇ ਫਿਰ ਉਹ ਗਮ ਦੇ ਵਿੱਚ ਬਦਲ ਜਾਂਦਾ, ਕੀ ਹੋਇਆ ਕੀ ਇਹ?
ਸਮਝ ਹੀ ਨਹੀਂ ਆਈ ਜੀ ਸਾਨੂੰ ਤਾਂ। ਇਹ ਆ ਕਿ ਜਾਂ ਤਾਂ ਪੈਲਸ ਵਾਲੇ ਆ ਜਾਂ ਫਿਰ ਪੁਲਿਸ ਹੈਗੀ, ਪੁਲਿਸ ਤਾਂ ਬਿਲਕੁਲ ਕਾਰਵਾਈ ਨਹੀਂ ਕਰ ਰਹੀ। ਜੇ ਪੁਲਿਸ ਵਾਲੀ ਕਾਰਵਾਈ ਕਰੂਗੇ ਠੀਕ ਆ, ਨਹੀਂ ਤਾਂ ਅਸੀਂ ਸੀਪੀ ਦਫ਼ਤਰ ਜਾਵਾਂਗੇ ਜੀ ਬਾਅਦ 'ਚ।
ਕੋਈ ਕਾਰਵਾਈ ਨਹੀਂ
ਤੇ ਕਹਿੰਦੇ ਨੇ ਇਹ ਇੱਕ ਇੱਕ ਪੈਸਾ ਜੋੜ ਕੇ ਧੀ ਦਾ ਵਿਆਹ ਕੀਤਾ, ਵਿਆਜਾਂ ਤੱਕ ਤੇ ਪੈਸੇ ਲਏ ਤੇ ਉਹ ਸਭ ਕੁਝ ਰੁੱਲ
ਬਿਲਕੁਲ ਬਿਲਕੁਲ,
ਸਰ, ਦਸ ਦਸ ਪਰਸੈਂਟ, ਸੋਲਾਂ ਸੋਲਾਂ
ਗਿਆ।
ਬਹੁਤ ਮੁਸ਼ਕਲ ਜੀ, ਬਹੁਤ ਮੁਸ਼ਕਲ।
ਪਰਸੈਂਟ।
ਮੈਂ ਕਹਿੰਦਾ ਮੈਨੂੰ ਪਤਾ ਕਿਵੇਂ ਵਿਆਹ ਕੀਤਾ ਜੀ, ਪਰ ਦੇਖੋ ਵਿਆਹ ਕੀਤਾ ਪਰ ਕੁਛ ਨਹੀਂ ਕਹਿ ਸਕਦਾ ਸੀ ਅੱਗੇ।
ਕਿਸੇ ਨੇ ਚੱਜ ਨਾਲ ਰੋਟੀ ਨਹੀਂ ਖਾਧੀ ਇੱਥੇ, ਰੋਟੀ ਤੱਕ ਨਹੀਂ ਖਾਧੀ। ਇਹਨਾਂ ਦੀਆਂ ਪਲੇਟਾਂ ਬਚ ਗਈਆਂ ਜਿਹੜੀਆਂ ਪਲੇਟਾਂ ਕੀਤੀਆਂ ਸੀ ਇਹਨਾਂ ਨੇ। ਪੈਸੇ ਤੇ ਪੂਰੇ ਮੰਗ ਰਹੇ ਆ ਨਾ, ਪੈਸੇ ਤੇ ਮੰਗ ਹੀ ਰਹੇ ਆ।
ਅਗਲੇ ਕਹਿੰਦੇ ਦਾਂਗੇ, ਸਾਡਾ ਵੀ ਹੱਲ ਕਰੋ, ਅਸੀਂ ਦੇ ਦਾਂਗੇ ਜਿਹੜੇ ਰਹਿੰਦੇ ਆ ਥੋੜੇ ਬਹੁਤੇ ਤੁਹਾਡੇ, ਬਾਕੀ ਤੇ ਦੇ
ਸਾਰਾ ਦੇ ਦੇ ਤੇ ਪੈਂਹਠ ਹਜ਼ਾਰ ਰਹਿ ਗਿਆ ਸਾਰਾ ਇਹਨਾਂ ਦਾ ਦੇਣ ਲਾ। ਸਾਨੂੰ ਸਾਡਾ ਦੇਣ, ਆਪਣੇ ਪੈਂਹਠ ਹਜ਼ਾਰ ਲੈ ਲੈ, ਅੱਜ ਲੈ ਲੈਣ ਪੈਂਹਠ ਹਜ਼ਾਰ ਸਾਡੇ ਕੋਲੋਂ। ਅਸੀਂ ਜਿੱਥੇ ਇੰਨੇ ਵਿਆਜਾਂ ਤੇ ਫੜੇ, ਹੋਰ ਫੜ ਲਾਂਗੇ।
ਤੇ ਮੈਨੂੰ ਅਹ ਕਹਿੰਦੇ ਕਿ ਜਦੋਂ ਇਹ ਸਾਰਾ ਮਾਹੌਲ ਹੋਇਆ, ਉੱਥੇ ਮਾਹੌਲ ਹੋਰ ਤਰ੍ਹਾਂ ਦਾ ਹੋ ਗਿਆ, ਸਾਰੇ ਇੱਕ ਦੂਜੇ ਦੇ ਨੂੰ ਰੋਣ ਲੱਗ ਗਏ, ਬੇਹੋਸ਼ ਹੋ ਗਏ ਬੰਦੇ ਉੱਥੇ।
ਸਰ ਬੇਹੋਸ਼ ਨਹੀਂ ਹੋਏ ਸਰ, ਮੈਂ ਹੀ ਸੀੜੀਆਂ ਚੋਂ ਗਿਰੀ ਸੀ, ਮੈਂ ਦੌੜ ਕੇ ਨਹੀਂ, ਖਬਰ ਸਮਝ ਨਹੀਂ ਸੀ ਆ ਰਿਹਾ ਮੈਨੂੰ। ਇਹ ਸੀ ਮੈਂ ਤਾਂ ਮੈਂ ਲੜਕੇ ਵਾਲਿਆਂ ਦੇ ਸਾਹਮਣੇ ਨਹੀਂ ਜਾਣਾ, ਮੈਂ ਦੌੜ ਕੇ ਬਾਹਰ ਆ ਗਈ। ਬਾਹਰ ਆਈ, ਸਾਰੇ ਮੇਰੇ ਕੋਲ ਮੇਰੇ ਪਿੱਛੇ ਦੌੜੇ, ਇਹ ਸਾਰੇ ਬੋਲਣ ਲੱਗੇ, ਮੈਨੂੰ ਹੋਰ ਜ਼ਿਆਦਾ ਘਬਰਾਹਟ ਹੋਈ। ਮੈਂ ਸੀੜੀਆਂ ਦੌੜ ਕੇ ਨੀਚੇ ਉਤਰੀ, ਸੀੜੀਆਂ 'ਚ ਗਿਰੀ ਸੀ ਮੈਂ, ਮੈਂ ਹੀ ਗਿਰੀ ਸੀ।
ਕਿਉਂਕਿ ਰਿਸ਼ਤੇਦਾਰ ਵੀ ਘਬਰਾ ਗਏ ਹੋਣੇ ਕਿ ਤੁਹਾਨੂੰ ਹੋਇਆ ਕੀ ਅਚਾਨਕ।
ਹਾਂ, ਉਹ ਸਾਰੇ ਹਮਦਰਦੀ ਲਈ ਬੋਲ ਰਹੇ ਸੀ, ਪਰ ਮੇਰੇ ਕੋਲ ਕਿਸੇ ਦਾ ਬੋਲਣਾ ਬਰਦਾਸ਼ਤ ਨਹੀਂ ਸੀ ਹੋ ਰਿਹਾ।
ਤੇ ਹੁਣ
ਮੇਰੇ ਆਦਮੀ ਨੇ ਦਸ ਪਰਸੈਂਟ ਸੋਲਾਂ ਪਰਸੈਂਟ ਪੈਸੇ ਫੜ ਕੇ ਇੱਥੇ ਤੱਕ ਬਰਾਤ ਪਹੁੰਚਾਈ ਆ। ਮੈਂ ਦੱਸ ਨਹੀਂ ਸਕਦੀ ਕਿ ਅਸੀਂ ਕਿੰਨੇ ਪਰੇਸ਼ਾਨ ਹਾਂ। ਪੈਰਾਲਾਈਜ਼ ਦਾ ਅਟੈਕ ਹੈ ਮੇਰੇ ਆਦਮੀ ਨੂੰ, ਇੱਕ ਅੱਖ ਨਹੀਂ ਉਹਨਾਂ ਦੀ ਹੈਗੀ। ਕਿਸ ਤਰ੍ਹਾਂ ਉਹ ਕੰਮ ਕਰ ਰਹੇ ਤੇ ਕਿਸ ਤਰ੍ਹਾਂ ਅਸੀਂ ਆਪਣੇ ਬੱਚੀ ਦਾ ਵਿਆਹ ਕੀਤਾ। ਮੈਨੂੰ ਇਨਸਾਫ ਚਾਹੀਦਾ, ਮੈਂ ਕਿ- ਕਿਸੇ ਕੋਲੋਂ ਕੁਝ ਨਹੀਂ ਲੈਣਾ ਦੇਣਾ, ਮੈਨੂੰ ਇਨਸਾਫ ਚਾਹੀਦਾ ਬਸ।
ਨਹੀਂ, ਪੁਲਿਸ ਕੋਈ ਮਦਦ ਨਹੀਂ ਕਰ ਰਹੀ, ਕੋਈ ਦਿਲਾਸਾ ਨਹੀਂ ਦਿੱਤਾ?
ਨਹੀਂ ਸਰ, ਨਹੀਂ ਸਰ, ਜਿਸ ਤਰ੍ਹਾਂ ਉਹਨਾਂ ਨੇ ਗੱਲ ਕੀਤੀ, ਇੱਕ ਨਾਰਮਲ ਬੰਦਾ ਆਇਆ, ਗੱਲ ਕੀਤੀ, ਚਲਾ ਗਿਆ। ਸਾਡੇ ਨਾਲ ਇਹ ਕੁਝ ਹੋਇਆ ਵਾ, ਉਹਨਾਂ ਨੇ ਇਹ ਨਹੀਂ ਦੇਖਿਆ ਵੀ ਇਹ ਕਿਸ ਮਜਬੂਰੀ 'ਚ, ਕਿਸ ਪਰੇਸ਼ਾਨੀ 'ਚ ਸਾਡੇ ਤੱਕ ਪਹੁੰਚੇ। ਥਾਣੇ ਦੀ ਸ਼ਕਲ ਹੀ ਜ਼ਿੰਦਗੀ 'ਚ ਅੱਜ ਪਹਿਲੀ ਵਾਰ ਵੇਖੀ।
ਮਤਲਬ ਐਸਐਚਓ ਨੂੰ ਮਿਲੇ ਤੁਸੀਂ ਅੰਦਰ ਜਾ ਕੇ?
ਗਏ ਗਏ ਉਹਨਾਂ ਦੇ ਉਹ ਜਿਹੜਾ ਇੱਕ ਮੋਟੇ ਜਿਹੇ ਪੇਟ ਵਾਲਾ ਸੀ, ਉਹਦਾ ਕੀ ਨਾਮ ਸੀ? ਰਮੇਸ਼ ਲਾਲ।
ਨਹੀਂ, ਅੰਦਰ ਤੁਸੀਂ ਐਸਐਚਓ ਨੂੰ ਮਿਲੇ, ਅੰਦਰ ਜਿਹੜੇ ਅਫਸਰ ਬੈਠੇ ਮਿਲੇ ਉਹਨਾਂ ਨੂੰ?
ਹਾਂਜੀ ਹਾਂਜੀ, ਕੱਲ ਜਾ ਕੇ ਆਏ ਆ ਅਸੀਂ, ਅੰਦਰ ਗਏ ਆ।
ਕੀ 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 ਕਿਹਾ ਉਹਨਾਂ ਨੇ?
ਉਹਨਾਂ ਨੇ ਬਸ ਇੱਕੋ ਗੱਲ ਕਹੀ, ਬੰਦੇ ਛੱਡੇ ਹੋਏ ਆ ਜੀ ਸਿਵਲ ਵਰਦੀ 'ਚ, ਉਹ ਬੰਦਾ ਹਲੇ ਹੱਥ ਨਹੀਂ ਆ ਰਿਹਾ, ਲੱਭੀ ਜਾ ਰਹੇ ਆ, ਬਸ ਆਹ ਗੱਲ ਕਹੀ ਉਹਨਾਂ ਨੇ।
ਨਹੀਂ, ਪੁਲਿਸ ਨੂੰ ਪੁਲਿਸ ਨੂੰ ਪਤਾ ਕਿ ਬੰਦਾ ਕੌਣ ਹੈ?
ਕੀ ਪਤਾ, ਉਹ ਕਹਿੰਦੇ ਦੋ ਬੰਦੇ ਸੀ, ਨਹੀਂ ਉਹ ਕਹਿੰਦੇ ਤਿੰਨ ਬੰਦੇ ਸੀ, ਇਹ ਵਾਲੇ ਕਹਿੰਦੇ ਕਿ ਦੋ ਬੰਦੇ ਸੀ। ਹੁਣ ਇਹ ਨਹੀਂ ਪਤਾ ਸੱਚ ਕੌਣ ਬੋਲ ਰਿਹਾ, ਝੂਠ ਕੌਣ ਬੋਲ ਰਿਹਾ। ਹੋਟਲ ਵਾਲੇ ਨੇ ਦੋ ਦੱਸਦੇ ਪਏ, ਕਿਉਂਕਿ ਇਹਨਾਂ ਨੇ ਭੱਜਦੇ ਦੋ ਦੇਖੇ ਆ। ਪੁਲਿਸ ਵਾਲੇ ਕਹਿੰਦੇ ਕਿ ਇੱਕ ਬੰਦਾ ਪਰਲੇ ਪਾਸੇ ਸੀ, ਜਿਹੜਾ ਕੋਈ ਕਨਵੇਸ ਲੈ ਕੇ ਖੜਾ ਸੀ, ਇਹ ਦੌੜੇ ਤੇ ਕਨਵੇਸ 'ਚ ਹੀ ਗਏ ਉਧਰੋਂ।
ਜਿਹੜੇ ਹੋਟਲ ਦੇ ਵਿੱਚ ਜਿਹੜੇ ਵੇਟਰ ਹੈ, ਉਹਨਾਂ ਕੋ ਵੀ ਪੁੱਛਗਿੱਛ ਕੀਤੀ ਪੁਲਿਸ ਨੇ ਕਿ ਇਹਨਾਂ ਦਾ ਤਾਂ ਨਹੀਂ ਮਿਲੀ ਭੁਗਤ?
ਹਾਂਜੀ ਸਰ, ਸਾ- ਸਾਡੇ ਸਾਹਮਣੇ ਕਿਸੇ ਨੇ ਕੁਝ ਨਹੀਂ ਕੀਤਾ, ਸਾਡੇ ਸਾਹਮਣੇ ਤੇ ਪੁਲਿਸ ਨਹੀਂ ਆਈ।
ਅੱਛਾ ਜੀ।
ਸਾਡੇ ਤੋਂ ਬਾਅਦ ਪੁਲਿਸ ਆਈ। ਅਗਲੇ ਕਹਿੰਦੇ ਜੀ ਅਸੀਂ ਇੱਥੋਂ ਇਨਕੁਆਇਰੀ ਕਰ ਲਈ ਆ। ਨਾ ਨਾ ਵੇਟਰਾਂ ਦੀ ਗਲਤੀ ਕੱਢਦੇ ਪਏ ਆ, ਨਾ ਸਿਕਿਉਰਿਟੀ ਦੀ ਗਲਤੀ ਕੱਢਦੇ ਪਏ, ਹਾਲਾਂਕਿ ਕੈਮਰੇ 'ਚ ਸਭ ਕੁਝ ਆ ਰਿਹਾ ਵਾ। ਗਲਤੀ ਥਰਡ ਪਰਸਨ ਵੀ ਕਹਿ ਰਿਹਾ, ਅਸੀਂ ਅਣਜਾਣ ਆ, ਸਾਨੂੰ ਨਹੀਂ ਪਤਾ ਚੋਰੀਆਂ ਕਿੱਦਾਂ ਹੁੰਦੀਆਂ। ਸਾਨੂੰ ਪਤਾ ਕਿ ਉਹਦੇ ਵੇਟਰ ਦੀ ਵੀ ਗਲਤੀ ਸੀਗੀ, ਸਿਕਿਉਰਿਟੀ ਗਾਰਡ ਇੱਥੇ ਖੜੇ, ਇਹਨਾਂ ਦੇ ਸਾਹਮਣੇ ਬੰਦਾ ਦੌੜਿਆ ਵਾ, ਗਲਤੀ ਕਿਉਂ ਨਹੀਂ ਕੱਢਦੇ ਪਏ ਕਿਸੇ ਦੀ? ਇਹ ਸਾਡੇ ਸਾਹਮਣੇ ਪੁਲਿਸ ਇੱਥੇ ਆਵੇ, ਇਨਕੁਆਇਰੀ ਕਰੇ, ਬ- ਚਾਰ ਛੇ ਬੰਦਿਆਂ ਨੂੰ ਬੁਲਾਵੇ ਬਾਹਰ, ਵੇਟਰਾਂ ਨੂੰ, ਸਾਡੇ ਸਾਹਮਣੇ ਜੋ ਕਰਨਗੇ ਅਸੀਂ ਤਾਂ ਵਿਸ਼ਵਾਸ ਕਰਨਾ, ਵਰਨਾ ਕੁਝ ਨਹੀਂ ਹੋ ਰਿਹਾ। ਪੁਲਿਸ ਇਹਨਾਂ ਦੇ ਨਾਲ ਮਿਲੀ, ਇਹ ਪੁਲਿਸ ਨਾਲ ਮਿਲੀ ਆ ਜੀ।
ਕਿੰਨੇ ਕਿੰਨੇ ਕੁ ਦਾ ਨੁਕਸਾਨ ਕਿੰਨੇ ਕੁ ਦਾ ਹੋ ਗਿਆ?
ਸੱਤਰ ਹਜ਼ਾਰ ਸਾਡਾ ਕੈਸ਼ ਸੀ, ਪੂਰੇ ਵਿਆਹ ਦੇ ਸ਼ਗਨ ਸੀ, ਦੁੱਲੇ ਨੂੰ ਅਸੀਂ ਫੇਰਿਆਂ 'ਚ ਮੁੰਦਰੀ ਪਾਣੀ ਸੀ। ਉਹਨਾਂ ਨੇ ਪੰਜੇਬਾਂ ਦਿੱਤੀਆਂ ਸੀ ਸਾਡੇ 'ਚ, ਉਹ ਦਿੰਦੇ ਆ ਕਵਾਰ ਧੋਤੀ ਬੋਲਦੇ ਨਾ, ਕਵਾਰ ਧੋਤੀ। ਉਹਨਾਂ ਨੇ ਆਂਦੇ ਹੀ ਮੈਨੂੰ ਫੜਾਈ, ਦਸ ਮਿੰਟ ਬਾਅਦ ਉਹ ਮੇਰਾ ਪਰਸ ਗਾਇਬ ਹੋ ਗਿਆ ਤੇ ਦ- ਉਹ ਪੰਜੇਬਾਂ ਕੁੜੀ ਦੀਆਂ ਚਲੇ ਗਈਆਂ ਵਿੱਚੋਂ।
ਮਤਲਬ ਤਕਰੀਬਨ ਜੇ ਦੇਖਿਆ ਜਾਏ ਦੋ ਕੁ ਲੱਖ ਰੁਪਏ ਦਾ ਨੁਕਸਾਨ।
ਨਾਲੇ ਨਾਲੇ ਮੁੰਦੀ ਗਈ।
ਹਾਂ, ਇੰਨੇ ਕੁ ਦੇ ਕਰੀਬ ਕਰੀਬ ਹੈ ਜੀ, ਸੱਤਰ ਅੱਸੀ ਹੋਊਗਾ ਜਾਂ ਦੋ ਵੀ ਦੋ ਇੱਕ ਲੱਖ ਸੱਤਰ ਅੱਸੀ ਜਾਂ ਦੋ ਲੱਖ, ਇਹਦੇ ਕਰੀਬ ਕਰੀਬ ਆ।
ਮੇਰਾ ਮੋਬਾਈਲ ਮੇਰਾ, ਹਾਂ ਦੱਸੀ ਇਹ ਦੁੱਲੇ ਦੀ ਰਿੰਗ।
ਜੇ ਮੋਬਾਈਲ ਵਿੱਚ ਸੀਗਾ ਤੇ ਮੋਬਾਈਲ ਤਾਂ ਟਰੇਸਿੰਗ ਤੇ ਲੱਗ ਜਾਣਾ ਕਿਤੇ।
ਸਰ, ਮੇਰੇ ਇੱਥੇ ਉਦੋਂ ਨਾ ਇੱਥੇ ਦੋ ਬੰਦੇ ਪੁਲਿਸ ਵਾਲੇ ਸੀ ਬਾਹਰ ਘੁੰਮਦੇ ਪਏ, ਉਹ ਇੱਦਾਂ ਸੀੜੀਆਂ ਉਤਰੇ, ਮੈਨੂੰ ਨਹੀਂ ਪਤਾ ਕਿੱਦਾਂ ਉਤਰੇ। ਮੈਂ ਉਹਨਾਂ ਨੂੰ ਅੰਦਰੋਂ ਦੇਖਿਆ, ਮੈਂ ਬਹੁਤ ਸਪੀਡ 'ਤੇ ਦੌੜ ਕੇ ਬਾਹਰ ਦਾ ਕੇ ਉਹਨਾਂ ਨਾਲ ਗੱਲ ਕੀਤੀ ਹੈ। ਮੈਨੂੰ ਨਹੀਂ ਪਤਾ ਪੀਸੀਆਰ ਵਾਲੇ, ਕਿਉਂਕਿ ਮੈਨੂੰ ਨੌਲੇਜ ਨਹੀਂ ਹੈਗੀ ਨਾ। ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਸਰ ਇੱਦਾਂ ਦਾ ਕਾਂਡ ਹੋ ਗਿਆ। ਕਹਿੰਦੇ ਸਾਨੂੰ ਪਤਾ ਚੱਲਿਆ, ਉਹਨਾਂ ਦੋ ਜਣਿਆਂ ਨੇ ਇੰਨੀ ਗੱਲ ਕਹੀ। ਮੈਂ ਕਿਹਾ ਸਰ ਸਰ ਮੇਰਾ ਫੋਨ ਵੀ ਸੀ ਵਿੱਚ, ਤੁਹਾਡਾ ਫੋਨ? ਕਹਿੰਦੇ ਐਂਡਰੋਇਡ ਸੀ। ਮੈਂ ਕਿਹਾ ਹਾਂਜੀ। ਆਪਣਾ ਨੰਬਰ ਬੋਲੋ। ਮੇਰੇ ਨਨਾਣ ਦਾ ਮੁੰਡਾ ਕੋਲ ਖੜਾ ਸੀ, ਉਹਨੇ ਨੰਬਰ ਬੋਲਿਆ ਕਿ ਇਹ ਮੰਮੀ ਦਾ ਇਹ ਨੰਬਰ ਸੀਗਾ, ਤੇ ਉਹਨਾਂ ਨੇ ਕਿਹਾ, ਕਹਿੰਦੇ ਅਸੀਂ ਟਰੇਸ ਤੇ ਲਵਾ ਦਾਂਗੇ। ਕੁਛ ਹੀ ਅੱਜ ਤੱਕ ਖਬਰ ਨਹੀਂ ਮਿਲੀ ਜੀ, ਕੁਛ ਵੀ ਨਹੀਂ।
ਦੱਸਿਆ ਕਿ ਟਰੇਸ ਤੇ ਲੱਗਿਆ ਜਾਂ ਨਹੀਂ ਲੱਗਿਆ, ਜੇ ਗੱਲਾਂ 'ਚ ਹੀ ਰਹਿ ਗਿਆ?
ਕੁਛ ਨਹੀਂ ਦੱਸਿਆ, ਬਸ ਉਸ ਟਾਈਮ ਸਾਨੂੰ ਜਿਹੜੇ ਗੱਲਾਂ 'ਚ ਹੀ ਆ ਜੀ, ਗੱਲਾਂ 'ਚ ਸਭ ਕੁਝ ਹੋ ਰਿਹਾ ਵਾ। ਇਨਕੁਆਇਰੀ ਵੀ ਹੋ ਰਹੀ ਆ, ਬੰਦੇ ਵੀ ਛੱਡੇ ਆ ਉਹਨਾਂ ਨੇ, ਬੰਦੇ ਫੜ ਵੀ ਲੈਣੇ ਆ, ਪਰ ਉਹ ਗੱਲਾਂ ਗੱਲਾਂ 'ਚ ਹੀ ਜੀ। ਸਾਡੇ ਸਾਹਮਣੇ ਜਦ ਤੱਕ ਕੁਛ ਨਹੀਂ ਹੁੰਦਾ, ਆਪਾਂ ਨਹੀਂ ਵਿਸ਼ਵਾਸ ਕਰਦੇ ਕਿਸੇ ਤੇ।
ਧੀ ਦਾ ਵਿਆਹ ਰੱਖਿਆ ਸੀਗਾ ਪੈਲਸ ਦੇ ਵਿੱਚ, ਤਕਰੀਬਨ ਅ, ਪਰਸ ਦੇ ਵਿੱਚੋਂ ਪੈਸੇ, ਅ, ਪੰਜੇਬਾਂ, ਅੰਗੂਠੀ ਸੋਨੇ ਦੀ, ਤਕਰੀਬਨ ਦੋ ਲੱਖ ਰੁਪਏ ਦੇ ਕਰੀਬ ਵੱਡਾ ਨੁਕਸਾਨ ਹੋਇਆ। ਬੰਦੇ ਭੱਜੇ ਆ ਪੈਲਸ ਦੇ ਬਾਹਰੋਂ, ਪਰ ਸਿਕਿਉਰਿਟੀ ਗਾਰਡ ਨੇ ਪੁੱਛਣ ਦੀ ਕੋਸ਼ਿਸ਼ ਤੱਕ ਨਹੀਂ ਕੀਤੀ ਕਿ ਬੰਦੇ ਭੱਜੇ ਕਿਉਂ ਆ, ਕਿਉਂਕਿ ਜਦੋਂ ਭੱਜਦਾ ਬੰਦਾ ਉਹੀ ਹੁੰਦਾ ਜਾਂ ਕੋਈ ਗਲਤ ਪਿੱਛੇ, ਗਲਤ ਬੰਦੇ ਦੇ ਪਿੱਛੇ ਭੱਜਦਾ ਜਾਂ ਗਲਤ ਬੰਦਾ ਭੱਜਦਾ। ਪੁੱਛਣਾ ਫਰਜ਼ ਬਣਦਾ ਸੀਗਾ ਕਿ ਬੰਦਾ ਭੱਜਿਆ ਕਿਉਂ, ਨਹੀਂ ਪੁੱਛਿਆ ਗਿਆ। ਤੇ ਮਾਮਲਾ ਜਿਹੜਾ ਲੁਧਿਆਣਾ ਦੇ ਸਲੇਮ ਟਾਬਰੀ ਥਾਣੇ ਦਾ, ਜਿੱਥੇ ਕਿ ਇੱਕ ਵਿਆਹ ਦੇ ਵਿੱਚੋਂ ਦੋ ਬੰਦੇ ਜਿਹੜੇ ਆ ਅ, ਵਿਆਹ ਦੇ ਸਮਾਗਮ ਦੇ ਵਿੱਚ ਵੜੇ ਆ ਪੈਂਟ ਕੋਟ ਪਾ ਕੇ, ਜਿਨ੍ਹਾਂ ਵੱਲੋਂ ਅ, ਦੁਲਹਨ ਦੀ ਮਾਂ ਦਾ ਪਰਸ ਆ ਜਿਹੜਾ ਚੋਰੀ ਕਰ ਲਿੱਤਾ ਗਿਆ। ਤਕਰੀਬਨ ਉਹਦੇ ਵਿੱਚ ਦੋ ਲੱਖ ਰੁਪਏ ਦਾ ਸਮਾਨ ਸੀ, ਕੈਸ਼ ਸੀਗਾ। ਤੇ ਹੁਣ ਇਸ ਮਾਮਲੇ ਦੇ ਵਿੱਚ ਜਿਸ ਮੁਲਾਜ਼ਮ ਦੇ ਕੋਲ ਇਹਨਾਂ ਦਾ ਕੇਸ ਹੈ, ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਸਿਰਫ ਤੇ ਸਿਰਫ ਇਹੀ ਕਿਹਾ ਕਿ ਹਜੇ ਤੱਕ ਕੋਈ ਵੀ ਐਫ ਆਈ ਆਰ ਆ ਜਿਹੜੀ ਆ ਦਰਜ ਨਹੀਂ ਕੀਤੀ ਗਈ, ਅਫਸਰਾਂ ਦੀ ਨੌਲੇਜ ਦੇ ਵਿੱਚ ਇਹ ਮਾਮਲਾ ਹੈ। ਫਿਲਹਾਲ ਕੋਈ ਵੀ ਬੰਦਾ ਜਿਹੜਾ ਨਹੀਂ ਫੜਿਆ ਗਿਆ ਕਿ ਕਿੰਨੇ ਬੰਦੇ ਸੀ, ਕੋਈ ਵੀ ਇੱਕ ਬੰਦਾ ਨਹੀਂ ਫੜਿਆ ਗਿਆ। ਹੁਣ ਦੇਖਣਾ ਇਹ ਹੋਵੇਗਾ ਇਸ ਮਾਮਲੇ ਦੇ ਵਿੱਚ ਪੁਲਿਸ ਬੰਦੇ ਫੜ ਪਾਉਂਦੀ ਹੈ ਜਾਂ ਨਹੀਂ ਫੜ ਪਾਉਂਦੀ।
ਉਹ ਪਤਾ ਲੱਗਿਆ ਪਰਸ ਕਿਹੜੇ ਬੰਦੇ ਲੈ ਗਏ? ਕਹਿੰਦੇ ਕਾਫੀ ਪੈਸੇ ਸੀਗੇ, ਸੋਨਾ ਸੂਨਾ ਸੀ ਵਿੱਚ।
ਪਤਾ ਨਹੀਂ ਲੈ ਤਾਂ ਪਤਾ ਨਹੀਂ, ਹੁਣ ਫੁਟੇਜ ਤਾਂ ਲਈ ਆ, ਬੰਦੇ ਦੋ ਤਿੰਨ ਹੈਗੇ ਤੇ ਤੇ ਚੱਲਦੇ ਕੈਮਰੇ ਕੂਮਰੇ ਚੱਕਣ ਡਏ, ਉੱਧਰ ਵੀ ਚੈੱਕ ਕੀਤੇ, ਸਾਰੇ ਚੈੱਕ ਕਰਦੇ ਆ ਕਿੱਧਰ ਨੂੰ ਗਏ ਕਿੱਧਰ ਨਹੀਂ ਗਏ ਆ।
ਅੱਛਾ ਜੀ। ਅੱਛਾ, ਪਤਾ ਲੱਗਿਆ ਕੁਛ?
ਠੀਕ ਆ ਜੀ। ਕੁੱਲ ਨਹੀਂ, ਹਲੇ ਕੋਈ ਪਤਾ ਨਹੀਂ ਲੱਗਿਆ, ਵੈ- ਚੱਲਦੀ ਆ ਪੜਤਾਲ ਚੱਲ ਰਹੀ ਆ, ਕੈਮਰੇ ਵੀ ਖੰਗਾਲਣ ਡਏ ਆ, ਠੀਕ ਹੈ।
ਅੱਛਾ ਜੀ।
ਤੇ ਦੇਖਦੇ ਆ ਬਈ ਬਹਿ ਹੁਣ ਰੱਖਿਆ ਜਦੋਂ ਰੱਖ ਕੇ ਚੁੱਪ ਵੀ ਆਪਣੇ ਸਮਾਨ ਆ, ਬੈਗ ਦੀ ਲਿਫਾਫਾ ਰੱਖਿਆ, ਉਹ ਆਪਣੀ ਫੋਟੋ ਬਣੀ, ਚਾਹ ਪੀਣ ਚਲ ਗਿਆ, ਬਸ ਮੁੜ ਕੇ ਬੈਠ ਕੇ ਉਹ ਲੈ ਗਿਆ, ਉਹ ਲੈ ਗਿਆ।
ਅੱਛਾ ਜੀ, ਅਤੇ ਟੋਟਲ ਬੰਦੇ ਹੈ ਕਿੰਨੇ ਸੀ ਜਿਨ੍ਹਾਂ ਨੇ ਚੋਰੀ ਕੀਤਾ ਪਰਸ?
ਇਹ ਨਹੀਂ ਮੈਂ ਚੋਰੀ ਦਾ ਇੱਕ ਬੰਦਾ ਉੱਥੇ ਕੀਤਾ ਚੋਰੀ, ਇਹ ਕਹਿੰਦੇ ਆਹ ਵੀ ਨਾਲ ਦਾ ਜੀ, ਆਹ ਵੀ ਨਾਲ ਦਾ, ਇਹੀ ਦੱਸਦੇ ਆ। ਹੁਣ ਦੇਖਦੇ ਕਿਹੜੇ ਬੰਦੇ ਹੈਗੇ ਕਿ ਨਹੀਂ। ਇੱਕੋ ਬੰਦਾ ਲੈ ਗਿਆ ਜਾ ਕੇ ਬਸ।
ਅੱਛਾ ਜੀ, ਅਤੇ ਅੱਛਾ ਜੀ, ਅਤੇ ਇਸ ਮਾਮਲੇ 'ਚ ਐਫ ਆਈ ਆਰ ਹੋ ਗਈ ਹੈ?
ਹੂੰ। ਨਹੀਂ ਨਹੀਂ, ਹਲੇ ਨਹੀਂ, ਚੱਲਦੀ ਹੈ, ਹਫ਼ਤਾ ਦੀ ਨੌਲੇਜ ਦੇ ਵਿੱਚ ਆ, ਠੀਕ ਹੈ।
ਅੱਛਾ ਜੀ।
ਤੇ ਮੈਂ ਹਾਂ ਚੱਲਦੀ ਹਲੇ, ਠੀਕ ਹੈ, ਹਾਂਜੀ।
ਚਲੋ ਠੀਕ ਹੈ ਸਰ, ਠੀਕ ਹੈ, thank you sir.
ਹਾਂ ਹਾਂਜੀ ਠੀਕ।